ਚੂਹਿਆਂ ਦੇ ਨਾਂ ਤੋਂ ਮਸ਼ਹੂਰ ਇਹ ਕਰਨੀ ਮਾਤਾ ਦਾ ਮੰਦਿਰ ਹੈ, ਦੇਸ਼ਨੌਕ, ਰਾਜਸਥਾਨ। ਇੱਥੇ ਪ੍ਰਸ਼ਾਦ ਵੀ ਪਹਿਲਾਂ ਚੂਹਿਆਂ ਨੂੰ ਖਵਾਇਆ ਜਾਂਦਾ, ਉਸ ਤੋਂ ਬਾਅਦ ਪਬਲਿਕ ਦੇ ਵਿੱਚ ਵੰਡਿਆ ਜਾਂਦਾ। ਦੇਖੋ, ਮੇਨ ਇੱਥੇ ਪੂਜਾ ਹੁੰਦੀ ਹੈ ਅਤੇ ਆਹ ਥਾਲੀ ਦੇ ਵਿੱਚ ਚੂਹੇ ਫਿਰਦੇ ਆ। ਇੱਥੇ ਇਹਨਾਂ ਤੋਂ ਭੋਗ ਲਵਾਇਆ ਜਾਂਦਾ ਅਤੇ ਇਹਨਾਂ ਦੇ ਭੋਗ ਲੱਗਣ ਤੋਂ ਬਾਅਦ ਫਿਰ ਇੱਥੇ ਜਿਹੜੇ ਸ਼ਰਧਾਲੂ ਆਉਂਦੇ ਨੇ ਉਹਨਾਂ ਨੂੰ ਵੰਡਿਆ ਜਾਂਦਾ। ਇਹ ਹੈ ਐਂਟਰੀ ਗੇਟ ਅਤੇ ਬਹੁਤ ਸੋਹਣਾ ਮੰਦਿਰ ਬਣਿਆ ਹੋਇਆ। ਬੀਕਾਨੇਰ ਤੋਂ ਲਗਭਗ 30 ਕੁ ਕਿਲੋਮੀਟਰ ਦੀ ਦੂਰੀ 'ਤੇ ਹੈ। ਵੱਖਰਾ ਜਿਹਾ Karni mandir. ਇੱਥੇ ਮੋਬਾਇਲ ਚਲਾਉਣ 'ਤੇ ਜਾਂ ਯੂਟਿਊਬਰ ਜਿਹੜੇ ਆਉਂਦੇ ਨੇ ਕੈਮਰਾਮੈਨ ਤੋਂ ਸਪੈਸ਼ਲ ਪਰਚੀ ਕੱਟਦੇ, ਉਹਨਾਂ ਦੀ ਪੇਮੈਂਟ ਲੈਂਦੇ ਆ ਅਤੇ ਫਿਰ ਉਹਨਾਂ ਨੂੰ ਅੰਦਰ ਵੀਡੀਓਗ੍ਰਾਫੀ ਬਣਨ ਦਿੰਦੇ ਨੇ। ਆਹ ਚੂਹਿਆਂ ਨੂੰ ਇੱਥੇ ਪ੍ਰਸ਼ਾਦ ਦੇ ਰੂਪ ਵਿੱਚ ਵੱਖੋ ਵੱਖਰੀਆਂ ਚੀਜ਼ਾਂ ਪਾਈਆਂ ਜਾਂਦੀਆਂ। ਕਹਿੰਦੇ ਨੇ ਕਿ 20-25 ਹਜ਼ਾਰ ਤੋਂ ਵੱਧ ਗਿਣਤੀ ਹੈ ਇੱਥੇ ਚੂਹਿਆਂ ਦੀ। ਮੰਦਿਰ ਬਹੁਤ ਖੂਬਸੂਰਤ ਬਣਿਆ ਹੋਇਆ। ਇਹ ਚੂਹੇ ਇੰਨੇ ਆਏ ਕਿੱਥੋਂ, ਇਹਦਾ ਇਤਿਹਾਸ ਹੈ। ਇੱਧਰ ਪ੍ਰਸ਼ਾਦ ਬਣ ਰਿਹਾ। ਕਰਨੀ ਮਾਤਾ ਦੇ ਮੰਦਿਰ ਦੇ ਨਾਮ 'ਤੇ ਮਸ਼ਹੂਰ ਹੈ, ਜਾਂ ਚੂਹਿਆਂ ਵਾਲਾ ਮੰਦਿਰ ਜਦੋਂ ਕਹਿੰਦੇ ਨੇ ਤਾਂ ਉਦੋਂ ਅੱਖਾਂ ਸਾਹਮਣੇ ਸਾਰਾ ਦ੍ਰਿਸ਼ ਆ ਜਾਂਦਾ ਜਿਨ੍ਹਾਂ ਨੇ ਦੇਖੇ ਹੋਏ ਆ। ਆਪਣੇ ਜਿਹੜੇ ਪੰਜਾਬੀ ਆਮ ਤੌਰ 'ਤੇ ਜਾਂਦੇ ਆ, ਜਿਨ੍ਹਾਂ ਨੇ ਕਦੇ ਇਸ ਤਰ੍ਹਾਂ ਦਾ ਮਾਹੌਲ ਨਹੀਂ ਦੇਖਿਆ, ਡਰ ਜਿਹਾ ਲੱਗਦਾ ਇੱਕ ਵਾਰੀ ਜ਼ਰੂਰ ਵੀ ਯਾਰ ਉੱਤੇ ਨਾ ਚੜ੍ਹ ਜਾਣ ਜਾਂ ਪੈਰ 'ਤੇ ਨਾ ਚੜ੍ਹ ਜਾਣ, ਪਰ ਇਹ ਇਸ ਤਰ੍ਹਾਂ ਕੁਛ ਨਹੀਂ ਕਰਦੇ। ਆਹ ਮੋਰੀਆਂ ਅੰਦਰ ਮੰਦਿਰ ਦੇ ਵਿੱਚ ਜਾਂਦੀਆਂ, ਸੁਰਾਖ ਬਣੇ ਹੋਏ ਨੇ ਇਹਨਾਂ ਦੇ ਲਈ, ਇੱਥੋਂ ਚੂਹੇ ਅੰਦਰ ਵੜ ਜਾਂਦੇ ਨੇ। ਆਹ ਦੁੱਧ ਪੀ ਪੀ ਰਹੇ ਨੇ ਅਤੇ ਹਰ ਇੱਕ ਜਗ੍ਹਾ 'ਤੇ ਚੂਹੇ ਹੀ ਚੂਹੇ ਮਿਲਣਗੇ। ਅਤੇ ਖਾਸ ਜਿਹੜੀ ਚੀਜ਼ ਮੈਨੂੰ ਲੱਗੀ ਕਿ ਚੂਹਿਆਂ ਦੀ ਸਮੈਲ ਨਹੀਂ ਇੱਥੇ ਬਿਲਕੁਲ ਵੀ ਆਉਂਦੀ। ਆਮ ਤੌਰ 'ਤੇ ਜੇ ਆਪਾਂ ਦੇਖੀਏ ਤਾਂ ਇੱਕ ਦੋ ਚੂਹੇ ਵੀ ਜਿੱਥੇ ਰਹਿੰਦੇ ਹੋਣ ਤਾਂ ਪਤਾ ਲੱਗ ਜਾਂਦਾ ਕਿ ਇੱਥੇ ਚੂਹੇ ਰਹਿੰਦੇ ਆ, ਇਹਨਾਂ ਦੀ ਸਮੈਲ ਹੀ ਕੁਛ ਇਸ ਤਰ੍ਹਾਂ ਦੀ ਆਉਂਦੀ ਹੈ। ਪਰ ਹੈਰਾਨੀ ਦੀ ਗੱਲ ਕਿ ਇੱਥੇ ਇੰਨੇ ਚੂਹੇ ਹੋਣ ਦੇ ਬਾਵਜੂਦ ਵੀ ਸਮੈਲ ਨਹੀਂ ਬਿਲਕੁਲ ਵੀ ਚੂਹਿਆਂ 'ਚ ਆਉਂਦੀ। ਕਿਸੇ ਵੀ ਜਗ੍ਹਾ ਦੇ ਵਿੱਚ ਇਸ ਤਰ੍ਹਾਂ ਮਹਿਸੂਸ ਨਹੀਂ ਹੁੰਦਾ। ਇੱਥੇ ਖੜ੍ਹ ਕੇ ਦੇਖੋ, ਇੱਥੇ ਵੀ ਨਹੀਂ ਮਹਿਸੂਸ ਹੁੰਦਾ। ਇੱਥੇ ਹਜ਼ਾਰਾਂ ਹੀ ਚੂਹੇ ਆ ਇਸ ਜਗ੍ਹਾ ਦੇ ਉੱਤੇ ਫਿਰਦੇ ਨੇ, ਟਹਿਲਦੇ। ਆਸੇ ਪਾਸੇ ਜਿਹੜੇ ਕੋਈ ਹੋਟਲ, ਢਾਬੇ ਜਾਂ ਕੋਈ ਖਾਣ ਪੀਣ ਵਾਲੀ ਜਗ੍ਹਾ ਦੇ ਲਈ ਕੋਈ ਬਣੇ ਹੋਏ ਨੇ ਰੁਕਣ ਦੇ ਲਈ ਸ਼ਰਧਾਲੂਆਂ ਦੇ, ਉੱਥੇ ਵੀ ਚੂਹੇ ਆਮ ਹੀ ਦੇਖਣ ਨੂੰ ਮਿਲਦੇ ਨੇ। ਇੱਥੇ ਲੋਕ ਪੰਛੀਆਂ ਨੂੰ ਵੀ ਚੂਗਾ ਪਾਉਂਦੇ ਨੇ। ਇਹ ਐਂਟਰੀ ਗੇਟ ਹੈ ਇੱਥੋਂ ਦੀ। ਜਦੋਂ ਜ਼ਿਆਦਾ ਕੋਈ ਖਾਸ ਦਿਨ ਹੁੰਦਾ, ਸ਼ਰਧਾਲੂ ਆਉਂਦੇ ਨੇ, ਤਾਂ ਇਹਨਾਂ ਦੇ ਵਿੱਚੋਂ ਦੀ ਹੋ ਕੇ ਨਿਕਲਣਾ ਪੈਂਦਾ। ਬਾਹਰ ਜਿਹੜੀ ਮਾਰਕੀਟ ਬਣੀ ਹੋਈ ਆ, ਇੱਥੇ ਸਾਰੇ ਕਿਤੇ ਚੂਹੇ ਹੀ ਚੂਹੇ ਨੇ।
ਹਰ ਇੱਕ ਦੁਕਾਨ ਦੇ ਵਿੱਚ ਤੁਹਾਨੂੰ ਮਿਲਣਗੇ ਅਤੇ ਮੰਦਰ ਤਾਂ ਅੰਦਰ ਭਰੇ ਹੀ ਪਏ। ਰਾਜਸਥਾਨ ਭਾਰਤਮਾਲਾ ਦੇ ਵੀ ਨੇੜੇ ਰਹਿ ਜਾਂਦਾ ਹੈ ਅਤੇ ਬੀਕਾਨੇਰ ਤੋਂ ਵੀ 30 ਕੁ ਕਿਲੋਮੀਟਰ ਦੀ ਦੂਰੀ 'ਤੇ ਪੈਂਦਾ। ਮੈਂ ਵੀ ਸਪੈਸ਼ਲ ਗਿਆ ਸੀ ਇਸ ਮੰਦਰ ਨੂੰ ਦੇਖਣ ਦੇ ਲਈ, ਕਿਉਂਕਿ ਸੁਣਿਆ ਸੀ ਚੂਹਿਆਂ ਵਾਲਾ ਮੰਦਰ, ਲੋਕ ਪੂਜਦੇ ਨੇ ਇੱਥੇ ਇਹਨਾਂ ਨੂੰ ਅਤੇ ਦਰਸ਼ਨ ਕਰਦੇ ਨੇ ਲੋਕ। ਇਹ ਰਾਜਸਥਾਨੀ ਗਾਣ ਵਜਾਣ ਇਹਨਾਂ ਦਾ ਸੋਹਣਾ ਲੱਗਿਆ, ਅੱਛਾ ਲੱਗਿਆ ਮੰਦਰ ਦੇਖ ਕੇ, ਕਿਉਂਕਿ ਇੱਕ ਵੱਖਰਾ ਕੁਛ ਇੱਥੇ ਦੇਖਣ ਨੂੰ ਅਤੇ ਸਿੱਖਣ ਨੂੰ ਮਿਲਿਆ। ਸਾਇੰਸਦਾਨਾਂ ਨੇ ਵੀ ਕੀਤੀ ਹੋਣੀ ਹੈ ਸਰਚ ਕਿ ਚੂਹੇ ਇੰਨੇ ਕਿੱਥੋਂ ਆਏ ਅਤੇ ਕਿਵੇਂ ਆਏ ਜਾਂ ਕਿਵੇਂ ਇੱਥੇ ਰਹਿ ਰਹੇ ਨੇ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।